ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਕਿਸਾਨੀ ਅੰਦੋਲਨ ਦਿੱਲੀ ਦੇ ਵਿੱਚ ਚੱਲ ਰਿਹਾ, ਉੱਥੇ ਸ਼ੁਭਕਰਨ ਦੀ ਜਾਣੀ ਕਿ ਮੌਤ ਹੋ ਜਾਂਦੀ ਆ, ਅੱਜ ਪਿੰਡ ਬੱਲੋ ਦੇ ਵਿੱਚ ਤੁਸੀਂ ਪਹੁੰਚੇ ਹੋ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ ਜੈ ਕਿਸਾਨ। ਮਨੋਜ ਕੁਮਾਰ ਗੋਦਾਰਾ, ਪ੍ਰਧਾਨ ਆਜ਼ਾਦ ਕਿਸਾਨ ਮੋਰਚਾ ਪੰਜਾਬ। ਸਾਥੀਓ, ਆ ਜਿਹੜਾ ਕਾਰਾ ਸੈਂਟਰ ਸਰਕਾਰ ਨਾਲੇ ਮਿੱਥ ਕੇ ਹਰਿਆਣਾ ਸਰਕਾਰ ਨੇ ਸਾਡੇ ਨਿਹੱਥੇ ਨੌਜਵਾਨ ਸੁਭਕਰਨ ਦੇ ਉੱਤੇ ਖੇਤ ਦੇ ਵਿੱਚ ਖੜੇ ਤੇ ਗੋਲੀ ਮਾਰੀ ਆ, ਉਹ ਵੀ ਪਿੱਛੋਂ। ਪਿੱਠ ਪਿੱਛੇ ਪੰਜਾਬ ਦੇ ਵਾਰ ਵੱਜਦੇ ਰਹੇ ਆ। ਇੱਕ ਤੇ ਅਸੀਂ ਖਾਂਦੇ ਨਹੀਂ, ਬੁੱਥਾ ਭੰਨ ਦਿੰਦੇ ਅਗਲੇ ਦਾ। ਇਹ ਕੋਈ ਵਿਸ਼ੇਸ਼ ਗੱਲਾਂ ਨਹੀਂ, ਸਰਕਾਰ ਇਹੋ ਜਿਹੀ ਕੋਝੀ ਘਿਨੌਣੀ ਹਰਕਤਾਂ ਕਰਦੀ ਰਹਿੰਦੀ ਹੈ। ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਸਾਰਿਆਂ ਤੋਂ, ਮੈਂ ਇੱਕ ਸਵਾਲ ਕਰਦਾ ਬਈ ਉਹ ਕਿਹੜਾ ਲੋਕਤੰਤਰ ਹੈ ਜਿਹੜਾ ਆਪਦੇ ਹੱਕ ਅਤੇ ਹਕੂਕ ਦੀ ਲੜਾਈ ਲੜਨ ਤੋਂ ਰੋਕਦਾ ਹੈਗਾ? ਮੇਰਾ ਸੁਭਕਰਨ ਦੇ ਪਰਿਵਾਰ ਤੇ ਅੱਜ ਅਸੀਂ ਅੰਤਿਮ ਸੰਸਕਾਰ ਦੇ ਵਿੱਚ ਸ਼ਰਧਾਂਜਲੀ ਦੇਣ ਆਏ ਹਾਂ। ਬਹੁਤ ਬਹੁਤ ਇਸ ਮੁੰਡੇ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਸੁਭਕਰਨ ਅੱਜ ਇੱਕ ਘਰ ਦਾ ਨਹੀਂ, ਸਾਰੇ ਹਿੰਦੁਸਤਾਨ ਦਾ ਮੁੰਡਾ ਹੈ। ਅੱਗੇ ਗੁਰਮੀਤ ਸਿੰਘ ਪ੍ਰਜਾਪਤੀ ਜੀ।
ਗੁਰਮੀਤ ਸਿੰਘ ਪ੍ਰਜਾਪਤੀ, ਸਰਕਲ ਪ੍ਰਧਾਨ, ਆਜ਼ਾਦ ਕਿਸਾਨ ਮੋਰਚਾ ਪੰਜਾਬ। ਅੱਜ ਅਸੀਂ ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਇੱਥੇ ਆਏ ਹਾਂ। ਸੋ ਸਾਡਾ ਜਿਹੜਾ ਪੰਜਾਬ ਸੂਬਾ ਹੈ, ਇਹਦੀ ਹਮੇਸ਼ਾ ਹੀ 90% ਕੁਰਬਾਨੀਆਂ, ਸਾਨੂੰ ਇਤਿਹਾਸ ਦਾ ਪਤਾ ਹੈ ਵੀ ਇੱਕ ਕੁਰਬਾਨੀਆਂ ਦਿੰਦਾ ਹੀ ਆਇਆ ਹੈ। ਤਾਂ ਕੇਂਦਰ ਸਰਕਾਰ ਨੇ ਆਪਣੇ ਕੀਤੇ ਵਾਅਦੇ ਤੋਂ ਮੁੱਕਰ ਕੇ ਇਹ ਸਾਨੂੰ ਦੁਬਾਰਾ ਸੰਘਰਸ਼ ਕਰਨ ਵਾਸਤੇ ਮਜਬੂਰ ਕੀਤਾ, ਜਿਹਦੇ ਵਿੱਚ ਸਾਡਾ ਸ਼ੁਭਕਰਨ ਸਿੰਘ ਸ਼ਹੀਦੀ ਪ੍ਰਾਪਤ ਕਰ ਗਿਆ। ਇਹ ਅਸੀਂ ਨਾਅਰੇ ਜ਼ਰੂਰ ਲਾਉਂਦੇ ਹਾਂ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਰ ਕਹਿੰਦੇ ਆ ਭਗਤ ਸਿੰਘ ਪੈਦਾ ਤਾਂ ਹੋਵੇ ਪਰ ਗੁਆਂਢੀਆਂ ਦੇ ਘਰੇ ਪੈਦਾ ਹੋਵੇ। ਤਾਂ ਸ਼ੁਭਕਰਨ ਅੱਜ ਬੱਲੋ ਪਿੰਡ ਦਾ ਜਿਹੜਾ ਸ਼ਹੀਦ ਭਗਤ ਸਿੰਘ ਬਣਿਆ ਹੈ। ਸੋ ਇਹਦਾ ਨਾਂ ਜਿਹੜਾ ਹਮੇਸ਼ਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਜਿਹਨੇ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦਿਆਂ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਵਾਸਤੇ ਆਪਣੀ ਕੁਰਬਾਨੀ ਦਿੱਤੀ ਹੈ।
90% ਕੁਰਬਾਨੀਆਂ ਦੀ ਗੱਲ ਕਰੀਏ, ਸਾਡੇ ਪੰਜਾਬ ਨੇ ਦਿੱਤੀਆਂ, ਸਾਡੇ ਸਿੱਖਾਂ ਨੇ ਦਿੱਤੀਆਂ। ਆਪਦੇ ਹੱਕ ਲੈਣ ਲਈ ਸਾਨੂੰ ਫੇਰ ਵੀ ਜਾਣੀ ਕਿ ਤਕੜੇ ਤਕੜੇ ਸੰਘਰਸ਼ ਕਰ ਰਹੇ ਆ, ਸਰਕਾਰ ਫੇਰ ਵੀ ਨਹੀਂ ਮੰਨ ਰਹੀ।
ਸਰਕਾਰ ਭਾਵੇਂ ਅੱਜ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਰਹੀ ਹੈ ਸੈਂਟਰ ਦੇ ਵਿੱਚ, ਤੇ ਭਾਵੇਂ ਜਨਤਾ ਦਲ ਦੀ ਰਹੀ ਹੈ, ਤੇ ਭਾਵੇਂ ਰਹੀ ਹੈ ਬੀਜੇਪੀ ਦੀ, ਇਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ। ਪੰਜਾਬ ਦੇ ਕਿਸਾਨਾਂ ਨੂੰ, ਜਦੋਂ ਦੇਸ਼ ਨੂੰ ਅਨਾਜ ਦੀ ਲੋੜ ਸੀ ਤਾਂ ਪੰਜਾਬ ਦੇ ਕਿਸਾਨਾਂ ਨੂੰ ਮੂਹਰੇ ਕਰਕੇ ਹਰੀ ਕ੍ਰਾਂਤੀ ਲਿਆਉਣ ਵਾਸਤੇ ਲਾਇਆ ਸੁਨੇਹਾ, ਤਾਂ ਸਾਡੇ ਪੰਜਾਬ ਨੇ ਹਰੀ ਕ੍ਰਾਂਤੀ ਲਿਆਂਦੀ। ਉਸ ਤੋਂ ਬਾਅਦ ਚਿੱਟੇ ਦੁੱਧ ਦੀ ਕ੍ਰਾਂਤੀ ਲਿਆਂਦੀ ਤੇ ਕ੍ਰਾਂਤੀਆਂ ਦੇ ਫਲ ਸਾਨੂੰ ਆਹ ਮਿਲ ਰਿਹਾ ਹੈ, ਜੋ ਸਾਰੇ ਦੇਸ਼ ਦਾ ਢਿੱਡ ਭਰਦਾ ਹੈ। ਅੱਜ ਉਹਨੂੰ ਫਿਰ ਆਪਦੇ ਅਧਿਕਾਰ, ਆਪਦੇ ਹੱਕ ਲੈਣ ਵਾਸਤੇ, ਫਿਰ ਕੁਰਬਾਨੀਆਂ ਵਾਸਤੇ ਅੱਗੇ ਆਉਣਾ ਪੈ ਰਿਹਾ ਹੈ।
ਜਦੋਂ ਇਲੈਕਸ਼ਨ ਆਉਣਗੇ, ਇਹੀ ਕਿਸਾਨ ਦੂਜੇ ਜਥੇਬੰਦੀਆਂ 'ਚ ਵੜ, ਪਾਰਟੀਆਂ 'ਚ ਵੜ ਜਾਣਗੇ, ਮੈਂ ਬੀਜੇਪੀ ਦਾ, ਮੈਂ ਅਕਾਲੀਆਂ ਦਾ, ਮੈਂ ਕਾਂਗਰਸ ਦਾ, ਉਦੋਂ ਕਿਸਾਨ ਕਿਉਂ ਨਹੀਂ ਸੁਣਦੇ?
ਇਹ ਕਿਸਾਨ ਮਜ਼ਦੂਰ ਸਾਰੇ ਇੱਕ ਹੈ ਵੀਰ ਜੀ। ਲੀਡਰ ਹੋ ਸਕਦਾ ਹੈ, ਕਿਉਂਕਿ ਆਰਐਸਐਸ ਦੀ ਹਮੇਸ਼ਾ ਪਾੜੋ ਤੇ ਰਾਜ ਕਰੋ ਦੀ ਨੀਤੀ ਰਹੀ ਹੈ। ਹੋ ਸਕਦਾ ਉਹ ਸਾਡੇ ਕੁਝ ਆਗੂ ਨੂੰ ਪਾੜ ਲਵੇ, ਪਰ ਕਿਸਾਨ ਤੇ ਮਜ਼ਦੂਰ ਕਦੇ ਨਹੀਂ ਪਾੜਦੇ। ਅੱਜ ਤੁਸੀਂ ਦੇਖਿਆ ਇੱਥੇ ਸਾਰੇ ਕਿਸਾਨ ਤੇ ਮਜ਼ਦੂਰ ਵੇਖੋ, ਹਜ਼ਾਰਾਂ ਲੱਖਾਂ ਦੇ ਲੋਕ ਇਕੱਠੇ ਹੋਏ ਹੈ। ਤਾਂ ਕਿਸਾਨ ਤੇ ਮਜ਼ਦੂਰ ਨਹੀਂ ਕਦੇ ਪਾੜਦੇ, ਉਹ ਕਿਸੇ ਜਥੇਬੰਦੀ ਨਾਲ ਨਹੀਂ ਜੁੜਦੇ। ਜਦੋਂ ਪੰਜਾਬ ਦੀ ਆਨ ਬਾਨ ਤੇ ਸ਼ਾਨ ਤੇ ਕੋਈ ਗੱਲ ਆ ਜੇ ਨਾ, ਉਦੋਂ ਸਾਰੇ ਇੱਕ ਹੁੰਦੇ ਅਸੀਂ।
ਕਈ ਜਥੇਬੰਦੀਆਂ ਕਹਿੰਦੀਆਂ ਵੀ ਅਸੀਂ ਜਾਣੀ ਕਿ ਵੋਟ ਹੀ ਨਹੀਂ ਪਾਵਾਂਗੇ, ਨਾ ਹੀ ਪਾਈਏ, ਨਾ ਹੀ ਪਾਉਣੀ ਅੱਗੇ। ਕੀ ਤੁਹਾਡੇ ਮੋਰਚਾ ਵੀ ਇਹੀ ਕਹਿੰਦਾ?
ਦੇਖੋ ਜੀ, ਲੋਕਤੰਤਰ ਨੇ ਸਾਨੂੰ ਵੋਟ ਦਾ ਅਧਿਕਾਰ ਦਿੱਤਾ ਹੈ। ਅਲੱਗ-ਅਲੱਗ ਜਥੇਬੰਦੀਆਂ ਦਾ ਅਲੱਗ-ਅਲੱਗ ਸੰਵਿਧਾਨ ਹੈ। ਕਈ ਜਥੇਬੰਦੀਆਂ ਨੇ ਆਪਦਾ ਸੰਵਿਧਾਨ ਬਣਾਇਆ ਵੀ ਵੋਟ ਜਿਹਨੂੰ ਮਰਜ਼ੀ ਪਾਓ ਜਾਂ ਨਾ ਪਾਓ, ਹਰੇਕ ਦਾ ਅਧਿਕਾਰ ਹੈ ਜੀ, ਉਹ ਲੋਕਤੰਤਰ ਹੈ। ਜੇ ਸਾਨੂੰ ਸਰਕਾਰ ਕੋਈ ਚੰਗੀ ਲੱਗੂਗੀ, ਜੋ ਕੋਈ ਪਾਰਟੀ ਚੰਗੀ ਲੱਗੂਗੀ, ਜੇ ਕੋਈ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਹੈ ਤਾਂ ਉਹਦੇ ਨਾਲ ਮਿਲਣਾ ਵੀ ਚਾਹੀਦਾ ਸਾਨੂੰ, ਵੱਡੀ ਗੱਲ ਨਹੀਂ ਇਹਦੇ ਵਾਸਤੇ।
ਮੈਂ ਸਰਕਲ ਪ੍ਰਧਾਨ ਆਜ਼ਾਦ ਕਿਸਾਨ ਮੋਰਚਾ ਅਵਤਾਰ ਸਿੰਘ ਅਬੋਹਰ ਤੋਂ। ਤੇ ਜੋ ਅੱਜ ਸ਼ੁਭਕਰਨ ਦੇ ਅਸੀਂ ਸਾਡੇ ਸ਼ਹੀਦ ਸ਼ੁਭਕਰਨ ਦੇ ਸੰਸਕਾਰ ਤੇ ਆਏ ਹਾਂ, ਸਾਨੂੰ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਾਡਾ ਇੱਕ ਪੰਜਾਬ ਦਾ, ਸਾਡੇ ਪੂਰੇ ਦੇਸ਼ ਦਾ ਜਵਾਨ ਹੈ ਜੋ ਚਲਾ ਗਿਆ ਸ਼ਹੀਦੀ ਪਾ ਕੇ, ਔਰ ਅਸੀਂ ਇਹ ਸ਼ਹੀਦੀ ਜਿਹੜੀ ਇਹਦੀ ਜਾਇਆ ਨਹੀਂ ਜਾਣ ਦਿਆਂਗੇ। ਸਾਡੇ ਜਿੱਥੋਂ ਤੱਕ ਹੋ ਸਕਿਆ ਅਸੀਂ ਇਸ ਦੇ ਲਈ ਲੜਾਂਗੇ ਔਰ ਬਾਰਡਰ ਤੇ ਜਾ ਕੇ ਸਾਨੂੰ ਜੋ ਵੀ ਕਰਨਾ ਪਿਆ, ਅਸੀਂ ਇਹ ਬਾਰਡਰ ਜੋ ਹਰਿਆਣੇ ਵਾਲਾ ਬੰਦ ਕੀਤਾ, ਇਹਦੀ ਅਸੀਂ ਪੂਰਾ ਪੁਰਜ਼ੋਰ ਕੋਸ਼ਿਸ਼ ਕਰਾਂਗੇ ਕਿ ਅਸੀਂ ਦਿੱਲੀ ਤੱਕ ਪਹੁੰਚਾਂਗੇ।
ਅੱਗੇ ਤਾਂ ਮਾਰਚ ਤੇ ਜਾਣੀ ਕਿ ਚੋਣ ਜਾਬਤੇ ਲੱਗ ਜਾਣਾ, ਕਿਸਾਨ ਕਿਵੇਂ ਜਿੱਤ ਪਾਉਣਗੇ ਮੋਰਚੇ ਨੂੰ?
ਚੋਣ ਜਾਬਤਾ ਲੱਗਣ ਤੋਂ ਪਹਿਲਾਂ ਅਸੀਂ ਆਪਦੀਆਂ ਰਣਨੀਤੀਆਂ ਤਿਆਰ ਕਰਾਂਗੇ। ਸਾਡਾ ਆਹ ਕੰਮ ਨਿਬੜ ਜਾਵੇ, ਸ਼ੁਭਕਰਨ ਵਾਲਾ ਭੋਗ ਪੈ ਜੇ, ਉਸ ਤੋਂ ਬਾਅਦ ਅਸੀਂ ਆਪਦੀ ਜਥੇਬੰਦੀਆਂ ਬੈਠ ਕੇ ਮੀਟਿੰਗ ਕਰਾਂਗੇ, ਕਰਕੇ ਉਸ ਤੋਂ ਬਾਅਦ ਲਿਖਾਂਗੇ। ਸਾਡੀ ਕੋਸ਼ਿਸ਼ ਇਹੀ ਹੋਊਗੀ ਕਿ ਅਸੀਂ ਇਹ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਕਾਰਵਾਈ ਕਰੀਏ।
ਚੋਣ ਜਾਬਤੇ ਟਾਈਮ ਸਮੇਂ ਬਹੁਤ ਥੋੜਾ ਰਹਿ ਗਿਆ।
ਸਮਾਂ ਸਾਡੇ ਕੋਲ ਵੀ ਅਸੀਂ ਵੀ ਸਮਾਂ ਦੇਖ ਕੇ ਹੀ ਚੱਲਾਂਗੇ, ਸਮੇਂ ਦੇ ਹਿਸਾਬ ਨਾਲ ਹੀ ਚੱਲਾਂਗੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਇੰਨਾ ਸਮਾਂ ਦਈਏ ਨਾ, ਮੌਕਾ ਦਈਏ ਨਾ। ਸਾਡੇ ਫੌਜੀ ਵੀਰ ਆ ਜਿਹੜੇ 3 ਤਰੀਕ ਨੂੰ ਅੱਜ ਪਹੁੰਚ ਰਹੇ ਨੇ, ਮੈਂ ਵੀ ਫੌਜ ਚੋਂ ਰਿਟਾਇਰਡ ਆ। ਇਹਨਾਂ ਨੇ ਫੌਜ ਨਾਲ ਵੀ ਬਹੁਤ ਵੱਡੇ ਧੱਕੇ ਕੀਤੇ ਹੋਏ ਆ। ਸਾਡੇ ਅੱਜ ਫੌਜੀ ਵੀਰ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਜੰਤਰ ਮੰਤਰ ਤੇ ਵੀ 1 ਸਾਲ ਤੋਂ ਬੈਠੇ ਹੋਏ ਨੇ। ਇਹਨਾਂ ਨੇ ਕਿਸ ਨੂੰ ਦਿੱਤਾ? ਇਹ ਸਰਕਾਰ ਨੇ ਸਭ ਦਾ ਹੱਕ ਖੋਇਆ। ਜਿਹੜੇ ਸਾਡੇ ਕਿਸਾਨਾਂ ਦੇ ਹੀ ਪੁੱਤਰ ਆ ਜਿਹੜੇ ਫੌਜ ਦੇ ਵਿੱਚ ਜਾ ਰਹੇ ਨੇ, ਔਰ ਉਹਨਾਂ ਨੂੰ ਅਗਨੀਵੀਰ ਦਾ ਦਰਜਾ ਦੇ ਕੇ ਤੇ ਉਹਨਾਂ ਦੀ ਪੈਨਸ਼ਨ ਦਾ ਹੱਕ ਖੋਹ ਲਿਆ ਇਹਨਾਂ ਨੇ। ਸਾਡੇ ਇਹਨਾਂ ਨੇ ਐਮਐਸਪੀ ਸਾਰੀ, ਸਾਡੀ ਵੀ ਐਮਐਸਪੀ ਜਿਵੇਂ ਫੌਜ ਦੀ ਐਮਐਸਪੀ ਹੈ, ਸੌਰੀ, ਜਿਵੇਂ ਕਿਸਾਨਾਂ ਦੀ ਐਮਐਸਪੀ ਹੈ, ਉਵੇਂ ਇੱਕ ਐਮਐਸਪੀ ਆਰਮੀ ਦੇ ਅੰਦਰ ਵੀ ਹੈਗੀ ਹੈ, ਜਿਹਨੂੰ ਮਿਲਟਰੀ ਸਰਵਿਸ ਪੇ ਕਿਹਾ ਜਾਂਦਾ। ਉਹ ਇਹਨਾਂ ਨੇ ਜਿਹੜੀਆਂ ਨਰਸਾਂ ਨੇ, ਇੱਕ ਨਰਸ ਹੁੰਦੀ ਹੈ ਜਿਹੜੀ ਹਮੇਸ਼ਾ ਪੀਸਫੁਲ ਏਰੀਆ 'ਚ ਰਹਿੰਦੀ ਹੈ, ਔਰ ਇੱਕ ਸਾਡਾ ਜਵਾਨ ਜੋ ਉਹ ਬਾਰਡਰਾਂ ਦੇ ਉੱਤੇ ਸ਼ਹੀਦ ਹੋ ਰਿਹਾ, ਬਰਫਾਂ 'ਚ ਰਹਿ ਰਿਹਾ, ਉਹਨੂੰ ਐਮਐਸਪੀ 5500 ਦਿੰਦੇ ਆ ਔਰ ਨਰਸ ਨੂੰ 10,500 ਰੁਪਇਆ ਦਿੰਦੇ ਆ। ਇਹ ਹਰ ਪਾਸੇ ਹੱਕ ਖੋਏ ਜਾ ਰਹੇ ਸਾਡੇ ਜੀ। ਅਸੀਂ ਇਹਨਾਂ ਹੱਕਾਂ ਦੇ ਲੜਨ ਲਈ ਸਾਨੂੰ ਕੁਝ ਵੀ ਕਰਨਾ ਪਏ, ਅਸੀਂ ਚੋਣ ਜਾਬਤੇ ਚੂਣ ਤੇ ਕੁਝ ਨਹੀਂ ਸਮਝਾਂਗੇ, ਅਸੀਂ ਪਹੁੰਚਾਂਗੇ।
ਜਿਹੜੀ ਤੁਸੀਂ ਵੋਟ ਦੀ ਗੱਲ ਕੀਤੀ, ਵੋਟ ਕਿਹੜੀ ਪਾਰਟੀ ਨੂੰ ਦੇਵਾਂਗੇ, ਤਾਂ ਅੱਜ ਸੈਂਟਰ ਸਰਕਾਰ ਕੋਲੇ ਇੱਕ ਵੱਡਾ ਹਥਿਆਰ ਜਿਹੜਾ ਉਹਦੇ ਹੱਥ ਲੱਗ ਗਿਆ ਈਵੀਐਮ ਮਸ਼ੀਨ ਵਾਲਾ, ਉਹ ਸਾਡਾ ਅਧਿਕਾਰ ਵੈਸੇ ਹੀ ਖੋਹ ਲਿਆ ਗਿਆ, ਕਿਉਂਕਿ ਬੈਲਟ ਪੇਪਰ ਨਾਲ ਜਿਹੜੀ ਵੋਟ ਪੈਂਦੀ ਸੀ ਉਹ ਸਾਨੂੰ ਪਤਾ ਹੁੰਦਾ ਸੀ ਅਸੀਂ ਕਿਹੜੀ ਪਾਰਟੀ ਨੂੰ ਪਾਈ ਹੈ। ਅੱਜ ਅਸੀਂ ਰੋਜ਼ ਵੀਡੀਓ ਦੇਖ ਰਹੇ ਹਾਂ ਤੇ ਅਸੀਂ ਉਹਦਾ ਵੀ ਬਾਈਕਾਟ ਕਰਦੇ ਹਾਂ ਈਵੀਐਮ ਮਸ਼ੀਨ ਦਾ ਵੀ, ਕਿਉਂਕਿ ਜਿਹੜਾ ਲੋਕਤੰਤਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਰਾਹੀਂ ਸਾਨੂੰ ਇਹ ਅਧਿਕਾਰ ਦਿੱਤਾ ਸੀ ਵੀ ਅਸੀਂ ਰਾਜਾ ਆਪਦਾ ਆਪ ਚੁਣੀਏ, ਉਹ ਸਾਡਾ ਅਧਿਕਾਰ ਤਾਂ ਖੋਹ ਹੀ ਲਿਆ। ਪਾਓ ਨਾ ਪਾਓ ਵੋਟ, ਕੋਈ ਪਤਾ ਨਹੀਂ, ਜਾਂਦੀ ਬੀਜੇਪੀ ਨੂੰ ਹੀ ਹੈ। ਤੇ ਮੋਦੀ ਸਾਹਿਬ ਪਹਿਲਾਂ ਐਲਾਨ ਕਰ ਰਹੇ ਵੀ ਸਾਡੇ 400 ਸੀਟਾਂ ਆਉਣਗੀਆਂ। ਬਿਨਾਂ ਵੋਟਾਂ ਪਏ ਤੁਹਾਨੂੰ ਕਿਵੇਂ ਉਹਨਾਂ ਕੋਲ 400 ਸੀਟਾਂ ਆ ਜਾਣੀਆਂ? ਕਿਹੜੀ ਉਹਨਾਂ ਕੋਲ ਗਿੱਦੜ ਸਿੰਗੀ ਹੈ? ਸੋ ਵੋਟ ਦਾ ਅਧਿਕਾਰ ਤਾਂ ਬਾਈ ਜੀ ਪਹਿਲਾਂ ਹੀ ਖੋ ਚੁੱਕੇ ਆ।